ਅਸੀਂ ਜੀ ਅੱਜ 3 ਤਰੀਕ ਨੂੰ ਭੰਗਾਲਾ ਮੰਡੀ ਦੇ ਵਿੱਚ ਬੈਠੇ ਹਾਂ, ਕਿਉਂਕਿ ਸਰਕਾਰ ਨੇ ਇਹ ਕਿਹਾ ਸੀ ਵੀ ਅਸੀਂ ਪਹਿਲੀ ਤਰੀਕ ਨੂੰ ਜਿਹੜਾ ਅੰਡਰ ਮੋਇਸਚਰ ਆਏਗੀ, ਉਹਨੂੰ ਅਸੀਂ ਭਰਾਂਗੇ। ਲੇਕਿਨ ਅੱਜ 3 ਦਿਨ ਹੋ ਗਿਆ ਕਿਸਾਨਾਂ ਨੂੰ ਇੱਥੇ ਖੱਜਲ ਖੁਆਰੀ ਕਰਦਿਆਂ ਨੂੰ, ਜਿਹਨਾਂ ਕਿ ਟਰਾਲੀਆਂ ਲੈ ਕੇ ਅਸੀਂ ਮੰਡੀਆਂ 'ਚ ਬੈਠੇ ਆ, ਨਾ ਇੱਥੇ ਆੜ੍ਹਤੀਏ ਮਾਲ ਲਾਹ ਰਹੇ ਆ ਔਰ ਨਾ ਲੇਬਰ ਇੱਥੇ ਆ ਰਹੀ ਆ। ਅੱਜ ਮੌਕੇ ਦੇ ਉੱਪਰ SDM ਸਾਹਿਬ ਆਏ ਨੇ, ਉਹਨਾਂ ਨੇ ਕਿਹਾ ਕਿ ਮੈਂ ਤੁਹਾਡੇ ਮਸਲੇ ਦਾ ਇੱਥੇ ਹੱਲ ਕਰਕੇ ਜਾਵਾਂਗਾ। ਅਸੀਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਕਹਿ ਦੇਣਾ ਚਾਹੁੰਦੇ ਆ ਕਿ ਅਗਰ ਅੱਜ ਸ਼ਾਮ 4 ਵਜੇ ਤੱਕ ਇਹਨਾਂ ਨੇ ਸਾਡਾ ਜਿੰਨੀ ਵੀ ਟਰਾਲੀ ਹੈ, ਜਿਹੜੀ 17 ਮੋਇਸਚਰ ਤੋਂ ਥੱਲੇ ਹੈ, ਉਹ ਨਾ ਭਰਾਈ ਕਰਾਈ ਗਈ ਏਜੰਸੀਆਂ ਦੇ ਥਰੂ, ਤੇ ਅਸੀਂ ਅੱਜ ਸ਼ਾਮ ਨੂੰ 4 ਵਜੇ ਤੋਂ ਬਾਅਦ ਵੱਡਾ ਐਕਸ਼ਨ ਕਰਾਂਗੇ, ਤਾਂ ਕਿ ਵੀ ਜੇ ਸਾਡਾ ਮਾਲ ਜਿਹੜਾ ਇਹ ਰੁਲ ਰਿਹਾ, ਖੇਤਾਂ 'ਚ ਵੀ ਰੁਲ ਰਿਹਾ ਤੇ ਇੱਥੇ ਮੰਡੀ 'ਚ ਵੀ ਰੁਲ ਰਿਹਾ। ਜਿਸ ਵੇਲੇ ਖੇਤਾਂ 'ਚ ਮਾਲ ਜਿਹੜਾ ਸਾਰਾ ਲਿਟ ਗਿਆ ਮੌਸਮ ਦੀ ਖਰਾਬੀ ਕਰਕੇ। ਇਹ ਸਰਕਾਰਾਂ ਨੂੰ ਪਤਾ ਨਹੀਂ ਸੀ ਵੀ ਪਹਿਲੀ ਨੂੰ ਇਹ ਖਰੀਦ ਕਰਨੀ ਆ। ਉਹ ਰੋਜ਼ ਇੱਥੋਂ ਕਹਿੰਦੇ ਸੀ ਵੀ ਮਾਰਕੀਟ ਕਮੇਟੀਆਂ ਦੂਏ ਤਰੀਏ ਵੀ ਅਸੀਂ ਜੀ ਪੂਰੇ ਪ੍ਰਬੰਧ ਕਰ ਲਿਆ, ਜਦ ਕਿ ਮੰਡੀਆਂ ਦੇ ਵਿੱਚ ਪ੍ਰਬੰਧ ਜਿਹੜਾ ਉਹ ਬਿਲਕੁਲ ਜ਼ੀਰੋ ਹੈ। ਅਗਰ ਇਹਨਾਂ ਨੇ, ਪ੍ਰਸ਼ਾਸਨ ਨੇ, ਸਰਕਾਰ ਨੇ ਕੋਈ ਬੰਦੋਬਸਤ ਕਰਤਾ ਠੀਕ ਹੈ, ਨਹੀਂ ਤਾਂ ਕੋਈ ਅਸੀਂ ਇਸ ਦੇ ਮੁਤਲਕ ਸਾਰੀਆਂ ਜਥੇਬੰਦੀਆਂ ਜਿਹੜੀਆਂ ਸਾਡੇ ਹਲਕੇ ਦੀਆਂ, ਇਹਦੇ ਵਿਰੋਧ ਦੇ ਵਿੱਚ ਅਸੀਂ ਕੋਈ ਨਾ ਕੋਈ ਵੱਡਾ ਐਕਸ਼ਨ ਕਰਾਂਗੇ।
ਮਾਲ ਇੱਦਾਂ ਹੈ ਜੀ ਕਿ ਸਾਡੇ ਨਾਲ ਇੰਸਪੈਕਟਰ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਹੈ, ਸੈਲਰ ਮਾਲਕ ਨਾਲ ਵੀ ਗੱਲ ਹੋਈ ਹੈ ਜੀ। ਅਜੇ ਤੱਕ ਨਾ ਤਾਂ ਸੈਲਰਾਂ ਨਾਲ ਜਿਹੜੀ ਡਿਮਾਂਡ ਦੇ ਇਹਨਾਂ ਨੇ ਪੇਪਰ ਭਰਨੇ ਹੁੰਦੇ ਆ, ਉਹ ਵੀ ਨਹੀਂ ਕਿਸੇ ਨੇ ਅਜੇ ਤੱਕ ਭਰੇ, ਨਾ ਕੋਈ ਅਲਾਟਮੈਂਟ ਹੋਈ ਹੈ ਸੈਲਰ ਕਿਸੇ ਨੂੰ ਜੀ। ਬਾਕੀ ਜਿਹੜੀਆਂ ਖਰੀਦ ਏਜੰਸੀਆਂ ਆ, ਬਾਰਦਾਨਾ ਤੇ ਸਾਡੇ ਮੰਡੀਆਂ 'ਚ ਭੇਜ ਦਿੱਤਾ ਹੈ, ਪਰ ਅਜੇ ਤੱਕ ਇੰਸਪੈਕਟਰ ਸਾਹਿਬ ਕਹਿੰਦੇ ਕਿ ਸਾਨੂੰ ਆਪ ਨਹੀਂ ਪਤਾ ਮਾਲ ਲੱਗਣਾ ਕਿੱਥੇ ਹੈ, ਨਾ ਕੋਈ ਅਲਾਟਮੈਂਟ ਹੋਈ ਹੈ, ਨਾ ਕੋਈ ਇਹਨਾਂ ਦੇ ਐਗਰੀਮੈਂਟ ਵਗੈਰਾ ਹੋਏ ਆ ਜੀ। ਅਸੀਂ ਆੜ੍ਹਤੀ ਹੋਣ ਦੇ ਨਾਲ ਨਾਲ ਅਸੀਂ ਕਿਸਾਨ ਵੀ ਆ। ਸਾਡੇ ਖੁਦ ਟਰੈਕਟਰਾਂ ਟਰਾਲੀਆਂ ਚਾਰ ਚਾਰ ਪੰਜ ਪੰਜ ਘਰਾਂ 'ਚ ਖੜੀਆਂ ਆ। ਇਹ ਜਿਹੜਾ ਸਾਡੇ ਮੁਕੇਰੀਆਂ ਦਾ ਇਕੱਲਾ ਮੁੱਦਾ ਨਹੀਂ ਹੈ, ਇਹ ਪੂਰੇ ਪੰਜਾਬ ਲੈਵਲ ਦਾ ਮੁੱਦਾ ਹੈ। ਸਰਕਾਰ ਨੂੰ ਆਪਾਂ ਮੰਗ ਕਰਦੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਜਿਹੜੀ ਕਿਸਾਨਾਂ ਦੀ ਜਿਹੜੀ ਖੱਜਲ ਖੁਆਰੀ ਹੈ, ਇਹਦਾ ਕੋਈ ਹੱਲ ਕੀਤਾ ਜਾਵੇ ਜੀ।
SDM ਸਾਹਿਬ ਵੱਲੋਂ ਦੋਨਾਂ ਧਿਰਾਂ ਨਾਲ ਮੀਟਿੰਗ ਕੀਤੀ ਗਈ ਹੈ, ਕੀ ਆਸ਼ਵਾਸਨ ਦਿੱਤਾ?
SDM ਸਾਹਿਬ ਨੇ ਕਿਸਾਨਾਂ ਦਾ ਪੱਖ ਸੁਣਨ ਤੋਂ ਬਾਅਦ ਹੁਣ ਆੜ੍ਹਤੀ ਵੀ ਬਿਠਾਏ ਆ ਆਪਣੇ, ਆੜ੍ਹਤੀ ਵੀ ਆਪਣਾ ਦੱਸ ਰਹੇ ਆ ਕਿ ਅਸੀਂ, SDM ਸਾਹਿਬ ਕਹਿ ਰਹੇ ਕਿ ਮਾਲ ਉਤਾਰ ਲਓ, ਭਰੋ ਨਾ ਅਜੇ। ਜਦੋਂ ਅਸੀਂ ਮਾਲ ਉਤਾਰਦੇ ਹਾਂ, ਕਿਸਾਨਾਂ ਨੇ ਸਾਨੂੰ ਭਰਨ ਵਾਸਤੇ ਵੀ ਫੋਰਸ ਕਰਨਾ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਸਾਨੂੰ ਘੱਟੋ ਘੱਟ ਪਤਾ ਲੱਗ ਜਾਏ ਕਿ 72 ਘੰਟੇ ਜਾਂ 48 ਘੰਟਿਆਂ 'ਚ ਸਾਡਾ ਮਾਲ ਜਿਹੜਾ ਹੈ ਨਾ, ਉਹ ਲਿਫਟ ਹੋ ਜਾਵੇ। ਸਾਨੂੰ ਇਸ ਵਿਸ਼ਵਾਸ ਹੋ ਜਾਏ ਵੀ 72 ਘੰਟਿਆਂ ਬਾਅਦ ਜਾਂ 48 ਘੰਟਿਆਂ ਬਾਅਦ ਸਾਡਾ ਮਾਲ ਚੱਕਿਆ ਜਾਏਗਾ। ਸਾਨੂੰ ਮਾਲ ਖਰਾਬਣ ਦਾ ਖਦਸ਼ਾ ਹੈ। ਅੱਗੇ ਵੀ ਕਈਆਂ ਮੰਡੀਆਂ 'ਚ ਏਜੰਸੀਆਂ ਨੇ ਮਾਲ ਭਰਾਇਆ, ਪਨਗ੍ਰੇਨ ਏਜੰਸੀ ਨੇ, ਉੱਥੇ ਇਹ ਕਹਿ ਦਿੱਤਾ ਗਿਆ ਕਿ ਜੇ ਮਾਲ ਖਰਾਬ ਦਾ ਤੇ ਆੜ੍ਹਤੀ ਜ਼ਿੰਮੇਵਾਰ ਹੋਣਗੇ। ਆੜ੍ਹਤੀ ਜੇ ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ ਹੁੰਦੀ ਹੈ ਜਾਂ ਮਾਲ ਨਹੀਂ ਲਿਫਟ ਹੁੰਦਾ, ਆੜ੍ਹਤੀ ਕਿੱਥੋਂ ਇਹਦੀ ਭਰਪਾਈ ਕਰੇਗਾ?
ਤਾਂ ਭੰਗਾਲਾ ਮੰਡੀ ਪਹੁੰਚੇ, ਕੀ ਸੀ ਸਮੱਸਿਆ ਔਰ ਕੀ ਇਹਦਾ ਹੱਲ ਕੀਤਾ ਗਿਆ?
ਇੱਥੇ ਸਮੱਸਿਆ ਆਈ ਸੀ ਜੀ ਕਿ ਕਿਸਾਨ ਵੀਰ ਆਪਣੀਆਂ ਟਰਾਲੀਆਂ ਲਿਆਏ ਸੀ ਔਰ ਇਹਨਾਂ ਦਾ ਮਾਲ ਨਹੀਂ ਉਤਾਰਿਆ ਜਾ ਰਿਹਾ ਸੀ। ਫਿਰ ਮੈਂ ਕਿਸਾਨ ਵੀਰਾਂ ਦੀਆਂ ਸਮੱਸਿਆਵਾਂ ਸੁਣੀਆਂ, ਗੱਲਬਾਤ ਕੀਤੀ। ਉਹਦੇ ਬਾਅਦ ਆੜਤੀ ਭਰਾ ਬੁਲਾਏ, ਉਹਨਾਂ ਨਾਲ ਅਲੱਗ ਤੌਰ ਤੇ ਮੀਟਿੰਗ ਕੀਤੀ। ਉਹਨਾਂ ਨੂੰ ਸਮਝਾਇਆ ਕਿ ਮਾਲ ਉਤਰਵਾਓ, ਉਹਦੇ ਬਾਅਦ ਖਰੀਦ ਵੀ ਸਟਾਰਟ ਕਰੋ। ਔਰ ਆੜਤੀ ਭਰਾ ਕਾਫੀ ਹੱਦ ਤੱਕ ਇਸ ਤੇ ਤਿਆਰ ਵੀ ਹੋ ਗਏ ਹੈ, ਮਾਲ ਉਤਰਵਾਉਣ ਨੂੰ ਤਿਆਰ ਹੋ ਗਏ ਹੈ। ਬਾਕੀ ਇਹ ਕਿਸਾਨ ਵੀਰ ਵੀ ਇਸ ਚੀਜ਼ ਨੂੰ ਮੰਨ ਚੁੱਕੇ ਆ। ਇਹਨਾਂ ਦਾ ਮਾਲ ਉਤਰਵਾਉਣ ਲਈ ਸ਼ੁਰੂ ਕਰਤਾ ਗਿਆ ਹੈ ਤੇ ਉਮੀਦ ਹੈ ਆਉਣ ਵਾਲੇ ਦਿਨਾਂ 'ਚ ਹੋਰ ਕੋਈ ਰੇੜਕਾ ਨਹੀਂ ਪਵੇਗਾ। ਧੰਨਵਾਦ।